Punjab ਦੀਆਂ ਦੋ ਵੱਡੀਆਂ ਖਬਰਾਂ। ਪਹਿਲੀ ਖਬਰ ਹੈ ਸਿੱਧੂ ਮੂਸੇਵਾਲੇ ਦੇ ਰਿਲੇਟਡ ਤੇ ਦੂਜੀ ਖਬਰ ਹੈ ਪੰਜਾਬੀ ਸਿੰਗਰ Prem Dhillon ਦੇ ਰਿਲੇਟਡ। ਬੀਤੀ ਰਾਤ ਸਿੱਧੂ ਮੂਸੇਵਾਲੇ ਦੇ ਦੋਸਤ ਪ੍ਰਗਟ ਸਿੰਘ, ਜੋ ਕਿ ਮਾਨਸਾ ਦੇ ਰਹਿਣ ਵਾਲੇ ਨੇ, ਉਹਨਾਂ ਦੇ ਘਰ ਬਾਹਰ ਗੇਟ ਤੇ ਦੋ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਰਾਤ 2:30 ਵਜੇ ਦਾ ਸਮਾਂ, ਹਲਕੀ ਹਲਕੀ ਧੁੰਦ ਪੈ ਰਹੀ ਆ। ਦੋ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਗੋਲੀਆਂ ਚਲਾ ਕੇ ਬੜੇ ਆਰਾਮ ਨਾਲ ਨਿਕਲ ਜਾਂਦੇ ਨੇ, ਕੋਈ ਇਹਨਾਂ ਨੂੰ ਡਰ ਨਹੀਂ ਹੈਗਾ। ਸਿੱਧੂ ਦੇ ਦੋਸਤ ਪ੍ਰਗਟ ਸਿੰਘ ਨੇ ਹਿੰਦ ਪੰਜਾਬ ਨਿਊਜ਼ ਅਦਾਰੇ ਨੂੰ ਦੱਸਿਆ ਕਿ ਉਸ ਨੂੰ WhatsApp ਉੱਤੇ ਕੁਝ ਫਿਰੌਤੀ ਦੇ ਮੈਸੇਜ ਆਏ ਸਨ। ਇਹ ਉਹਨਾਂ ਮੈਸੇਜਾਂ ਤੇ ਕਾਲਾਂ ਦੇ ਸਕਰੀਨਸ਼ਾਟ ਹਨ। ਇਹ ਮੈਸੇਜ WhatsApp ਉੱਤੇ ਆਏ ਨੇ, +43 ਵਾਲਾ ਏਰੀਆ ਕੋਡ, ਜੋ ਕਿ ਇੰਗਲੈਂਡ ਦਾ ਏਰੀਆ ਕੋਡ ਆ, ਉਸ ਨੰਬਰ ਤੋਂ ਇਹ ਮੈਸੇਜ ਆਏ ਨੇ। ਮੈਸੇਜਾਂ ਦੇ ਵਿੱਚ ਦੇਖ ਸਕਦੇ ਹੋ, ਸਿੱਧੀ ਮੱਥੇ ਵਿੱਚ ਗੋਲੀ ਮਾਰਨ ਦੀ ਉਸ ਨੂੰ ਧਮਕੀ ਦਿੱਤੀ ਗਈ ਆ ਤੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਵੀ ਇਹਨਾਂ ਮੈਸੇਜਾਂ ਦੇ ਵਿੱਚ ਨਾਮ ਲਿਆ ਗਿਆ ਹੈ। ਤੁਸੀਂ ਵੀਡੀਓ ਪੌਜ਼ ਕਰਕੇ ਸਾਰੇ ਮੈਸੇਜ ਪੜ੍ਹ ਸਕਦੇ ਹੋ। ਅਗਲੀ ਖਬਰ ਪੰਜਾਬੀ ਸਿੰਗਰ Prem Dhillon ਦੇ ਰਿਲੇਟਡ ਹੈ। ਬਲਜੀਤ ਪਰਮਾਰ, ਜੋ ਕਿ ਇੱਕ ਐਕਸਪੀਰੀਅੰਸਡ ਪੱਤਰਕਾਰ ਨੇ ਤੇ ਹਿੰਦ ਪੰਜਾਬ ਚੈਨਲ ਦੇ ਓਨਰ ਨੇ, ਉਹਨਾਂ ਵੱਲੋਂ ਇੱਕ ਵੀਡੀਓ 'ਚ ਦੱਸਿਆ ਗਿਆ ਕਿ ਬੀਤੇ ਦਿਨ ਉਹਨਾਂ ਨੂੰ ਸਵੇਰੇ 7:30 ਵਜੇ WhatsApp ਦੇ ਉੱਤੇ ਇੱਕ ਮੈਸੇਜ ਆਉਂਦਾ। ਇਹ ਮੈਸੇਜ ਇੰਗਲੈਂਡ ਦੇ ਨੰਬਰ ਤੋਂ ਆ ਰਿਹਾ। ਦੱਸਿਆ ਜਾ ਰਿਹਾ ਕਿ ਇਹ ਮੈਸੇਜ ਜਾਂਟੇ ਖਰੜ ਦਾ, ਜੋ ਕਿ ਜੱਸੀ ਖਰੜ ਤੇ ਜੈਪਾਲ ਭੁੱਲਰ ਦਾ ਸਾਥੀ ਰਿਹਾ। ਇਸ ਮੈਸੇਜ ਵਿੱਚ ਲਿਖਿਆ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਖਚੈਲ Prem Dhillon ਦੇ ਘਰ ਗੋਲੀਆਂ ਚੱਲੀਆਂ, ਉਹ ਮੈਂ ਚਲਵਾਈਆਂ। ਇਹਨੂੰ ਬਹੁਤ ਵਾਰ ਟਾਲਿਆ ਪਰ ਇਹ ਟਲਿਆ ਨਹੀਂ। ਸਭ ਤੋਂ ਪਹਿਲਾਂ ਸਿੱਧੂ ਦੇ ਸਾਥ ਨਾਲ ਇਹ ਅੱਗੇ ਆਇਆ। ਇਹ ਸਿੱਧੂ ਮੂਸੇਵਾਲੇ ਦੀ ਗੱਲ ਕਰ ਰਿਹਾ। ਸਿੱਧੂ ਦੇ ਸਾਥ ਨਾਲ ਅੱਗੇ ਆਇਆ, ਉਹਦੇ ਨਾਲ ਸਾਈਨ ਹੋਇਆ। ਫਿਰ ਇਹਨੇ ਸਿੱਧੂ ਨੂੰ ਜੱਗੂ ਭਗਵਾਨਪੁਰੀਏ ਤੋਂ ਡਰਾ ਧਮਕਾ ਕੇ ਆਪਣਾ ਕੰਟਰੈਕਟ ਤੜਵਾਇਆ, ਉਸਦੇ ਨੁਕਸਾਨ ਵਿੱਚ ਪੂਰੀ ਟਿਕਾ ਕੇ ਉਂਗਲ ਲਾਈ। ਫਿਰ ਇਹਨੇ ਸਿੱਧੂ ਦੀ ਮੌਤ ਦਾ ਮਜ਼ਾਕ ਬਣਾਇਆ, ਉਸਦੀ ਸਿੰਪਥੀ ਲਈ ਗਾਣਾ ਬਣਾਇਆ। ਇਹ ਸਿੱਧੂ ਨੂੰ ਆਪਣਾ ਬਾਪ ਮੰਨਦਾ ਸੀ, ਪਰ ਬਾਪ ਦੇ ਮਰਨ ਦੇ ਨਾਲ ਹੀ ਆਸਟ੍ਰੇਲੀਆ ਦਾ ਟੂਰ ਕਰਨ ਲਈ ਆਉਣ ਲੱਗਾ ਸੀ। ਇਸ ਨੂੰ ਪਤਾ ਉਹ ਸ਼ੋਅ ਕਿਸ ਨੇ ਕਰਵਾਇਆ ਸੀ। ਉਹ ਟਾਈਮ ਵੀ ਉਹ ਸ਼ੋਅ ਅਸੀਂ ਹੀ ਕੈਂਸਲ ਕਰਵਾਇਆ ਸੀ। ਇਹ ਫਿਰ ਵੀ ਨਹੀਂ ਟਿਕਿਆ। ਹੁਣ ਇਸ ਨੇ ਸਾਡੇ ਐਂਟੀ ਕੇਵੀ ਢਿੱਲੋਂ ਚੀਟ MP3 ਨੂੰ ਗਾਣਾ ਦਿੱਤਾ, ਮੇਰੀ ਆਦਤ ਨਹੀਂ ਪਿੱਠ 'ਤੇ ਵਾਰ ਕਰਨ ਦੀ, ਮੈਂ ਤੈਨੂੰ ਡਰਾਉਣ ਲਈ ਇਹ ਕੰਮ ਕਰਵਾਇਆ। ਬਸ ਇਹ ਤੈਨੂੰ ਲਾਸਟ ਵਾਰਨਿੰਗ ਆ, ਜੇ ਤੂੰ ਹੁਣ ਵੀ ਨਾ ਸੁਧਰਿਆ ਫਿਰ ਤੂੰ ਜਿੱਥੇ ਮਰਜ਼ੀ ਭੱਜ ਲਈ, ਤੈਨੂੰ ਮੇਰੇ ਕੋਲੋਂ ਕੋਈ ਨਹੀਂ ਬਚਾ ਸਕਦਾ। ਤੂੰ ਕੈਨੇਡਾ ਜਾ, ਜਾਂ ਕਿਤੇ ਹੋਰ, ਤੂੰ ਸਾਡੇ ਐਂਟੀਆਂ ਨਾਲ ਚੱਲ, ਮੈਂ ਤੈਨੂੰ ਮਾਰ ਕੇ ਦਿਖਾਊਂਗਾ। ਤੁਹਾਡੇ ਵਰਗੇ ਸੱਪਾਂ ਨੂੰ ਉਸਨੇ ਨਾਲ ਰੱਖਿਆ ਸੀ, ਫਿਰ ਉਸ ਨੂੰ ਦੁਸ਼ਮਣਾਂ ਦੀ ਕੀ ਲੋੜ ਸੀ। ਬਾਕੀ ਸਭ ਨੂੰ ਲਾਸਟ ਵਾਰਨਿੰਗ ਆ, ਤੁਸੀਂ ਕੇਵੀ ਢਿੱਲੋਂ ਨਾਲ ਵਰਤੋ, ਪਰ ਆਪਣੇ ਕਫਨ ਤਿਆਰ ਰੱਖਿਓ। ਮੈਂ ਮਾਰਨ ਲੱਗਿਆਂ ਸੋਚੂਗਾ ਨਹੀਂ ਅੱਗੇ ਕੌਣ ਹੈ। ਰੱਬ ਰਾਖਾ। ਗੁਰਜੰਟ ਜਾਂਟਾ, ਜਾਂਟਾ ਖਰੜ, #Jaipal Jassi group, #Arsh Dalla.
Prem Dhillon ਦੇ ਕਿਸ ਘਰ ਤੇ ਗੋਲੀ ਚੱਲੀ ਇਹ ਹਜੇ ਕਨਫਰਮ ਨਹੀਂ ਹੋਇਆ। ਗੋਲੀ ਕਿਸੇ ਫੋਰਨ ਕੰਟਰੀ ਵਿੱਚ, ਜਿੱਦਾਂ ਕਿਸੇ ਕੈਨੇਡਾ ਵਾਲੇ ਘਰ ਤੇ ਵੀ ਚੱਲੀ ਹੋ ਸਕਦੀ ਆ। ਧੰਨਵਾਦ।